ਪਰ ਹੁਣ ਮੈਨੂੰ ਮਹਿਸੂਸ ਹੁੰਦਾ ਕਿ ਇੱਕ ਨੁਕਾਤੀ ਪ੍ਰੋਗਰਾਮ ਸੀ, ਇੱਕ ਤਾਂ ਇਹਦੀ ਪ੍ਰੋਗਰਾਮ ਵੀ ਅਕਾਲੀ ਦਲ ਦੋ ਬਣਾਉਣੇ ਆ, ਉਹ ਜਿਹੜੇ ਉਹ ਅੱਜ ਸਾਡੇ ਸਾਹਮਣੇ ਆ ਗਏ। ਤੇ ਦੂਜਾ ਮੈਨੂੰ ਕਿਉਂਕਿ ਕੰਨੋਂ ਕੰਨੀ ਕਈ ਵਾਰੀ ਇਹ ਗੱਲਾਂ ਆਉਂਦੀਆਂ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਇਸ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣੂਗਾ। ਤੇ ਤਦ ਉਹਨਾਂ ਨੂੰ ਸਵਾਲ ਵੀ ਕੀਤੇ, ਉਹ ਕਹਿੰਦੇ ਜੀ ਮੈਂ ਦੋਏ ਜਿਹੜੇ ਧੜੇ ਮੈਨੂੰ ਕਹਿਣਗੇ ਤੇ ਮੈਂ ਬਣ ਵੀ ਸਕਦਾ। ਤੇ ਹੁਣ ਤਾਂ ਦੋ ਧੜੇ ਨਹੀਂ, ਹੁਣ ਤਾਂ ਦੋ ਧੜੇ ਬਣਾ ਦਿੱਤੇ। ਉਦੋਂ ਸੀ ਵੀ ਦੋਏ ਧੜੇ ਕਹਿਣਗੇ, ਤੇ ਫਿਰ ਮੈਂ ਸਮਝਦਾ ਭਈ ਉਹ ਉਹਨਾਂ ਦੀ ਮਨਸ਼ਾ ਪੂਰੀ ਹੋ ਗਈ ਜੋ ਇਹ ਕਹਿੰਦੇ ਸੀ। ਕੌਮ ਇੱਕ ਥਾਂ ਇਕੱਠੇ ਹੋਣ ਨੂੰ, ਇੱਕ ਪਾਸੇ ਸ਼ਤਾਬਦੀਆਂ ਮਨਾਉਣ ਨੂੰ ਤੁਰੇ ਆ ਤੇ ਦੂਸਰੇ ਪਾਸੇ ਆਪਾਂ ਅੱਡੋ ਅੱਡੀ ਜਿਹੜੇ ਆ ਉਹ ਆਪਣੇ ਝੰਡੇ ਵੀ ਖੜ੍ਹੇ ਕਰ ਲਏ। ਸਿਸਟਮ ਉਹ ਹੈ ਤਾਂ ਸਾਡੇ ਵਿੱਚੋਂ ਗਏ, ਉਹ ਸਾਡੇ ਭਰਾ ਹੀ ਆ, ਪਰ ਸਿਸਟਮ ਤਾਂ ਕੋਈ ਨਵਾਂ ਨਹੀਂ ਨਾ, ਸਿਸਟਮ ਤਾਂ ਸਾਰੇ ਦਾ ਸਾਰਾ ਪਹਿਲਾਂ ਹੀ ਤੈਅ ਸੀ। ਉਹ ਇੱਕ ਨੁਕਾਤੀ ਪ੍ਰੋਗਰਾਮ ਸੀਗਾ ਭਈ ਧੜੇ ਦੋ ਬਣ ਜਾਣ ਤੇ ਨਾਲ ਪ੍ਰਧਾਨ ਆਪਣੇ ਗਿਆਨੀ ਹਰਪ੍ਰੀਤ ਸਿੰਘ ਜੀ ਬਣ ਜਾਣ। ਉਹ ਉਹਨਾਂ ਨੇ ਆਪਣੀ ਜਿਹੜੀ ਸਾਰੀ ਮਨਸ਼ਾ ਆ ਉਹ ਪੂਰੀ ਕਰ ਲਈ ਆ। ਪਰ ਮੈਂ ਇਦਾਂ ਨਹੀਂ ਸੀ ਦੇਖੀ ਵੀ ਸ਼੍ਰੋਮਣੀ ਕਮੇਟੀ ਵੀ ਖੋਲ੍ਹਾਂਗੇ, ਸਿੰਬਲ ਵੀ ਖੋਲ੍ਹਾਂਗੇ ਤੇ ਫਿਰ ਦਫ਼ਤਰ ਵੀ ਖੋਲ੍ਹਾਂਗੇ। ਇਹ ਮੈਂ ਸਮਝਦਾ ਜਥੇਦਾਰ ਸਾਹਿਬ ਨੂੰ ਇਹ ਭਾਸ਼ਾ ਜਿਹੜੀ ਆ, ਇਹਦੇ ਪਿੱਛੇ ਤਾਂ ਨਹੀਂ ਕੋਈ ਕਨੈਕਸ਼ਨ ਜੁੜਿਆ ਆ। ਇਹ ਖੋਹਣ ਖੁਹਾਉਣ ਵਾਲੀਆਂ ਗੱਲਾਂ ਸਿੱਖ ਪੰਥ ਦੇ ਵਿੱਚ ਕਦੇ ਵੀ ਨਹੀਂ ਹੋਈਆਂ। ਮੈਂ ਉਦੋਂ ਮਹਿਸੂਸ ਕਰਦਾ ਸੀ ਕਿ ਜੇ ਕਮੇਟੀ ਬਣੀ ਆ ਤੇ ਅਕਾਲ ਤਖਤ ਦਾ ਹੁਕਮਨਾਮਾ ਇਹ ਜਿਹੜਾ ਆ, ਇਹਦੇ ਵਿੱਚ ਪੰਥ ਦੇ ਵਿੱਚ ਕੋਈ ਵੱਡਾ ਝਗੜਾ ਨਾ ਪਵੇ, ਪੰਥ ਇੱਕ ਥਾਂ ਇਕੱਠਾ ਹੋਵੇ। ਪਰ ਹੁਣ ਮੈਨੂੰ ਮਹਿਸੂਸ ਹੁੰਦਾ ਕਿ ਇੱਕ ਨੁਕਾਤੀ ਪ੍ਰੋਗਰਾਮ ਸੀ, ਇੱਕ ਤਾਂ ਇਹਦੀ ਪ੍ਰੋਗਰਾਮ ਵੀ ਅਕਾਲੀ ਦਲ ਦੋ ਬਣਾਉਣੇ ਆ, ਉਹ ਜਿਹੜੇ ਉਹ ਅੱਜ ਸਾਡੇ ਸਾਹਮਣੇ ਆ ਗਏ। ਤੇ ਦੂਜਾ ਮੈਨੂੰ ਕਿਉਂਕਿ ਕੰਨੋਂ ਕੰਨੀ ਕਈ ਵਾਰੀ ਇਹ ਗੱਲਾਂ ਆਉਂਦੀਆਂ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਇਸ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣੂਗਾ, ਤੇ ਤਦ ਉਹਨਾਂ ਨੂੰ ਸਵਾਲ ਵੀ ਕੀਤੇ, ਉਹ ਕਹਿੰਦੇ ਜੀ ਮੈਂ ਦੋਏ ਜਿਹੜੇ ਧੜੇ ਮੈਨੂੰ ਕਹਿਣਗੇ ਤੇ ਮੈਂ ਬਣ ਵੀ ਸਕਦਾ। ਤੇ ਹੁਣ ਤਾਂ ਦੋ ਧੜੇ ਨਹੀਂ, ਹੁਣ ਤਾਂ ਦੋ ਧੜੇ ਬਣਾ ਦਿੱਤੇ। ਉਦੋਂ ਸੀ ਵੀ ਦੋਏ ਧੜੇ ਕਹਿਣਗੇ, ਤੇ ਫਿਰ ਮੈਂ ਸਮਝਦਾ ਭਈ ਉਹ ਉਹਨਾਂ ਦੀ ਮਨਸ਼ਾ ਪੂਰੀ ਹੋ ਗਈ ਜੋ ਇਹ ਕਹਿੰਦੇ ਸੀ ਵੀ ਇਹ ਪ੍ਰਧਾਨ ਬਣਨਗੇ ਸਰਦਾਰ ਗਿਆਨੀ ਹਰਪ੍ਰੀਤ ਸਿੰਘ ਜੀ, ਤੇ ਉਹ ਹੁਣ ਬਣ ਗਏ। ਤੇ ਮੈਂ ਸਮਝਦਾ ਭਈ ਕੌਮ ਇੱਕ ਥਾਂ ਇਕੱਠੇ ਹੋਣ ਨੂੰ, ਇੱਕ ਪਾਸੇ ਸ਼ਤਾਬਦੀਆਂ ਮਨਾਉਣ ਨੂੰ ਤੁਰੇ ਆ ਤੇ ਦੂਸਰੇ ਪਾਸੇ ਆਪਾਂ ਅੱਡੋ ਅੱਡੀ ਜਿਹੜੇ ਆ ਉਹ ਆਪਣੇ ਝੰਡੇ ਵੀ ਖੜ੍ਹੇ ਕਰ ਲਏ।
ਪ੍ਰਧਾਨ ਜੀ, ਇਸ ਦਾ ਤੁਹਾਨੂੰ ਇਲਮ ਪਹਿਲੋਂ ਸੀਗਾ ਕਿ ਇਹ ਪ੍ਰਧਾਨ ਬਣਨਗੇ? ਕਿਉਂਕਿ ਮੈਂ ਥੋੜ੍ਹਾ ਤੁਹਾਨੂੰ ਜ਼ਿਕਰ ਕਰ ਦਿਆਂ, ਕਈ ਤਾਂ ਪੱਤਰਕਾਰਾਂ ਨੂੰ ਵੀ ਸਵਾਲ ਇਹ ਦੱਸਿਆ ਗਿਆ ਵੀ ਮੈਨੂੰ ਇਹ ਪੁੱਛੋ ਵੀ ਤੁਸੀਂ ਬਣਨਾ ਚਾਹੁੰਦੇ ਹੋ ਪ੍ਰਧਾਨ। ਇਹ ਅੱਜ ਤੋਂ 1.5 ਸਾਲ ਪਹਿਲਾਂ ਦੀ ਗੱਲ ਹੈ। ਤੁਹਾਨੂੰ ਇਲਮ ਸੀਗਾ ਕਿ ਵਾਕਈ ਉਹਨਾਂ ਨੇ ਇਸ ਦੌੜ ਦੇ ਵਿੱਚ ਹੈਗੇ ਨੇ ਕਿ ਉਹ ਸੁਖਬੀਰ ਬਾਦਲ ਹੋਰਾਂ ਨੂੰ ਪਰਾਂ ਕਰਕੇ ਆਪ ਪ੍ਰਧਾਨ ਬਣਨਾ ਚਾਹੁੰਦੇ ਆ?
ਦੇਖੋ, ਇਹ ਜਿਹੜੀ ਗੱਲ ਆ, ਤੁਸੀਂ ਪ੍ਰੈਸ ਵਾਲੇ ਮੇਰੇ ਤੋਂ ਵੱਧ ਜਾਣਦੇ ਆ।
ਇਹ ਸਾਰਿਆਂ ਨੂੰ ਇਸ ਗੱਲ ਦਾ ਇਲਮ ਸੀ। ਮੈਂ ਹੁਣ ਇਲਮ ਦੇ ਵਿੱਚ ਤੁਹਾਡੇ ਹੋਰ ਵਾਧਾ ਕਰ ਦਿਆਂ ਥੋੜ੍ਹਾ ਜਿਹਾ ਕਿ ਡੈਲੀਗੇਟ 500 ਚੁਣਿਆ, ਕੋਈ ਡੈਲੀਗੇਟ ਦੀ ਲਿਸਟ ਆਈ ਤੁਹਾਡੇ ਕੋਲ? ਜ਼ਿਆਦਾ ਦੱਸੋ, ਕਿਉਂਕਿ ਡੈਮੋਕ੍ਰੇਸੀ ਬਹਾਲ ਕਰਨੀ ਸੀ। ਤੇ ਦੂਜਾ ਪੱਖ, ਸਰਦਾਰ ਸਰਜੀਤ ਸਿੰਘ ਰਖੜਾ ਤਾਂ ਇੱਕ ਦਿਨ ਪਹਿਲਾਂ ਹੀ ਅਨਾਉਂਸ ਕਰ ਗਏ ਵੀ ਜੀ ਸਾਡਾ ਆਹ ਪ੍ਰਧਾਨ ਹੋਊਗਾ ਤੇ ਸਾਡਾ ਆਹ ਜਿਹੜਾ ਧਾਰਮਿਕ ਵਿੰਗ ਹੋਊਗਾ।
ਜੀ,
ਤੇ ਮੈਂ ਸਮਝਦਾ ਫਿਰ ਝੁੰਦਾ ਸਾਹਿਬ ਨੇ ਉਹ ਤੇ ਪ੍ਰੈਸ ਕਾਨਫਰੰਸ ਵੀ ਕੀਤੀ ਵੀ ਨਹੀਂ ਜੀ, ਇਦਾਂ ਨਹੀਂ ਹੋਊਗੀ, ਉਹਦਾ ਉੱਥੇ ਡੈਲੀਗੇਟ ਫੈਸਲਾ ਕਰਨਗੇ, ਕਿਉਂਕਿ ਸਾਰਾ ਸਿਸਟਮ ਉਹ ਹੈ ਤਾਂ ਸਾਡੇ ਵਿੱਚੋਂ ਗਏ, ਉਹ ਸਾਡੇ ਭਰਾ ਹੀ ਆ, ਪਰ ਸਿਸਟਮ ਤਾਂ ਕੋਈ ਨਵਾਂ ਨਹੀਂ ਨਾ, ਸਿਸਟਮ ਤਾਂ ਸਾਰੇ ਦਾ ਸਾਰਾ ਪਹਿਲਾਂ ਹੀ ਤੈਅ ਸੀ। ਉਹ ਇੱਕ ਨਕਾਤੀ ਪ੍ਰੋਗਰਾਮ ਸੀਗਾ ਵੀ ਧੜੇ ਦੋ ਬਣ ਜਾਣ ਤੇ ਨਾਲ ਪ੍ਰਧਾਨ ਆਪਣੇ ਗਿਆਨੀ ਹਰਪ੍ਰੀਤ ਸਿੰਘ ਜੀ ਬਣ ਜਾਣ। ਉਹ ਉਹਨਾਂ ਨੇ ਆਪਣੀ ਜਿਹੜੀ ਸਾਰੀ ਮਨਸ਼ਾ ਆ ਉਹ ਪੂਰੀ ਕਰ ਲਈ ਆ।
ਪ੍ਰਧਾਨ ਜੀ, ਬੀਤੇ ਕੱਲ ਮੀਡੀਆ ਨਾਲ ਗੱਲਬਾਤ ਕਰਦੇ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਕਿ SGPC ਵੱਲ ਵੀ ਜਿਹੜਾ ਧਿਆਨ ਦੇਵਾਂਗੇ, ਉਹ ਵੀ ਖੋਹਣਗੇ
ਪ੍ਰਧਾਨ ਜੀ, ਇਸ ਤਰ੍ਹਾਂ ਵੀ ਜਿਸ ਤਰ੍ਹਾਂ ਆ ਕਿ ਅਸਤੀਫਾ ਦਿੱਤਾ ਤੁਸੀਂ।
ਉਹ ਵੀ ਇਲੈਕਸ਼ਨ ਕਰਵਾਵਾਂਗੇ।
ਕੋਈ।
ਸੁਧਾਰ ਦੀ ਬਹੁਤ ਲੋੜ ਆ, ਉਹਦੀ ਇਲੈਕਸ਼ਨ ਕਰਾਉਣੀ ਚਾਹੀਦੀ।
ਮੈਂ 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 ਹੁਣ ਬੇਨਤੀ ਕਰਾਂ, ਮੈਂ ਜਦ ਦਾ ਆਪਣੀ ਸੁਰਤ ਸੰਭਾਲੀ ਆ, ਮੈਂ ਅਕਾਲੀ ਦਲ ਵੱਖ-ਵੱਖ ਹੁੰਦੇ ਵੀ ਦੇਖੇ ਆ।
ਉਹ ਕਿ
ਵੱਖ-ਵੱਖ ਮੌਕਿਆਂ ਦੇ ਉੱਤੇ ਅਕਾਲੀ ਦਲ ਨੂੰ ਸੁਰਜੀਤ ਲੋਕ ਕਰਦੇ ਰਹੇ, ਇੱਕੋ ਹੀ ਅਕਾਲੀ ਦਲ ਰਹਿੰਦਾ ਅੱਜ ਤੱਕ ਦਾ ਇਤਿਹਾਸ ਆ। ਉਹ ਲੋਕ ਪ੍ਰਗਟ ਕਰਦੇ, ਲੋਕ ਸ਼ਕਤੀ ਜਦੋਂ ਇਲੈਕਸ਼ਨਾਂ ਹੁੰਦੀਆਂ ਉਹਦੇ ਵਿੱਚ ਪ੍ਰਗਟ ਕਰ ਦਿੰਦੇ ਆ। ਪਰ ਮੈਂ ਇਦਾਂ ਨਹੀਂ ਸੀ ਦੇਖੀ ਵੀ ਸ਼੍ਰੋਮਣੀ ਕਮੇਟੀ ਵੀ ਖੋਲਾਂਗੇ, ਸਿੰਬਲ ਵੀ ਖੋਲਾਂਗੇ ਤੇ ਫਿਰ ਦਫ਼ਤਰ ਵੀ ਖੋਲਾਂਗੇ। ਇਹ ਮੈਂ ਸਮਝਦਾ ਜਥੇਦਾਰ ਸਾਹਿਬ ਨੂੰ ਇਹ ਭਾਸ਼ਾ ਜਿਹੜੀ ਆ, ਇਹਦੇ ਪਿੱਛੇ ਤਾਂ ਨਹੀਂ ਕੋਈ ਕਨੈਕਸ਼ਨ ਜੁੜਿਆ ਆ। ਇਹ ਖੋਹਣ ਖੁਹਾਉਣ ਵਾਲੀਆਂ ਗੱਲਾਂ ਸਿੱਖ ਪੰਥ ਦੇ ਵਿੱਚ ਕਦੇ ਵੀ ਨਹੀਂ ਹੋਈਆਂ। ਇਹ ਤਾਂ ਲੋਕ ਸ਼ਕਤੀ ਆ, ਲੋਕ ਪ੍ਰਗਟ ਕਰ ਦੇਣਗੇ। ਠੀਕ ਆ, ਧੜੇ ਬਣਦੇ ਰਹੇ ਤੇ ਧੜੇ ਬਣਦੇ ਰਹਿਣਗੇ, ਪਰ ਇਲੈਕਸ਼ਨਾਂ ਨਿਸਤਾਰਾ ਕਰਦੀਆਂ ਸੀ ਹਰ ਗੱਲ ਦੀਆਂ। ਤੇ ਕੀ ਆਪਾਂ ਹੁਣ ਅੱਜ ਜੇ ਇੰਨੇ ਜ਼ੋਰ ਨਾਲ ਬੋਲਾਂਗੇ ਤੇ ਉਹਦੇ ਪਿੱਛੇ ਕੀ ਇੰਟਿਊਸ਼ਨ ਆ ਜਾਂ ਕੀ ਹੋ ਸਕਦਾ? ਦੇਖੋ, ਬਾਕੀ ਵੀ ਸਾਰੇ ਕਹਿੰਦੇ ਆ ਵੀ ਟਾਈਮ ਨਾਲ ਇਲੈਕਸ਼ਨਾਂ ਹੋਣ, ਸਾਰਾ ਕੁਝ ਹੋਵੇ, ਪਰ ਖੋਹਾਂ ਖੁਹਾਈ ਵਾਲਾ ਕੰਮ ਜਿਹੜਾ ਇਹ ਮੈਨੂੰ ਜਾਪਿਆ। ਫਿਰ ਦੂਜੀ ਗੱਲ, ਜੇ ਆਪਾਂ ਇਹੋ ਹੀ ਕੰਮ ਕਰਨਾ ਤੇ ਫਿਰ ਮੈਨੂੰ ਹੁਣ ਪਿੱਛੇ ਮਹਾਰਾਸ਼ਟਰ ਵੀ ਚੇਤੇ ਆਉਂਦਾ ਕਿ ਮਹਾਰਾਸ਼ਟਰ ਦੇ ਵਿੱਚ ਉਹ ਪਾਰਟੀ ਜਿਹੜੀ ਸੀ ਉਹ ਦਫਾੜ ਕਰਕੇ ਸਿੰਬਲ ਰਿਜ਼ਰਵ ਕਰ ਦਿੱਤਾ।
ਏਕਨਾਥ ਸ਼ਿੰਦੇ।
ਕਿਆ ਇਹਦੇ ਪਿੱਛੇ ਉਹ ਕਹਾਣੀ ਤਾਂ ਨਹੀਂ ਗੀ? ਕਿਆ ਆਪਾਂ ਕੌਮ ਨੂੰ ਸੇਧ ਦੇਣੀ ਜਾਂ ਕੀ ਆਪਾਂ ਕੌਮ ਨੂੰ ਵੰਡੋ ਵੰਡੀ ਕਰਨਾ? ਮੈਂ ਨਿਮਰਤਾ ਸਹਿਤ ਬੇਨਤੀ ਕਰਦਾ, ਜਦੋਂ ਮੈਂ ਮੈਂਬਰੀ ਤੋਂ ਅਸਤੀਫਾ ਦਿੱਤਾ ਸੀ, ਉਹ ਕਮੇਟੀ ਦੀਆਂ 3 ਮੀਟਿੰਗਾਂ ਅੰਡਰਨੀਥ ਹੋਈਆਂ ਸੀ, 2 ਪਬਲਿਕਲੀ ਹੋਈਆਂ ਸੀ, ਤੇ ਮੇਰਾ ਯਤਨ ਵੀ ਸੀ, ਪਰ ਮੈਨੂੰ ਦਿਖਦਾ ਸੀ ਭਈ ਇਹ ਗੱਲ ਸਿਰੇ ਨਹੀਂ ਚੜ੍ਹਨੀ, ਅਲਟੀਮੇਟਲੀ ਇਹ ਆਟੋ ਪਾਰਟ ਹੋ ਜਾਣੀ ਆ। ਤੇ ਮੈਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਤੌਰ ਦੇ ਉੱਤੇ ਵੀ ਤੇ ਕਮੇਟੀ ਦੇ ਤੌਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਜੀ ਉਹਨਾਂ ਨੂੰ ਮੈਂ ਦੇ ਕੇ ਆਇਆ ਸੀ। ਉਹ ਕਿਉਂ ਦਿੱਤਾ ਸੀ, ਉਹਦਾ ਕਾਰਨ ਹੀ ਇਸ। ਤੇ ਹੁਣ ਮੈਨੂੰ ਉਹ ਸਾਰਾ ਦਿਸਣ ਡਿਆ ਆ ਵੀ ਜੇ ਆਪਾਂ ਇਦਾਂ ਹੀ ਇਹਨੂੰ ਪ੍ਰਸਾਰੇ ਨੂੰ ਜਿਸ ਢੰਗ ਦੇ ਨਾਲ ਆਪਾਂ ਲੈ ਚੱਲੇ ਆ ਤੇ ਕੌਮ ਦੇ ਵਿੱਚ ਫਿਰ ਇਹ ਆਪੋ ਵਿੱਚ ਹੀ ਭਰਾ ਮਾਰੂ ਜੰਗ ਜਿਹੜੀ ਉਹ ਹੋਰ ਆਪਣੀ ਤੇਜ਼ ਹੋ ਜਾਣੀ ਆ।
ਪ੍ਰਧਾਨ ਜੀ, ਜਿਹੜੀਆਂ ਤੁਸੀਂ ਪਿਛਲੀਆਂ ਤਾਰਾਂ ਜੁੜਨ ਦੀ ਗੱਲ ਕਰਦੇ ਜੋ, ਕੇਂਦਰੀ ਮੰਤਰੀ ਜਿਹੜੇ ਨੇ ਆ ਕੇ ਸਕੱਤਰੇਤ ਤੇ ਵੀ ਮਿਲਦੇ ਰਹੇ ਨੇ, ਕੇਂਦਰੀ ਮੰਤਰੀ ਆ ਕੇ ਦਮਦਮਾ ਸਾਹਿਬ ਵੀ ਮਿਲਦੇ ਰਹੇ ਨੇ। ਕਦੀ ਵੀ ਕੋਈ ਕੇਂਦਰੀ ਮੰਤਰੀ ਕਿਸੇ ਜਥੇਦਾਰ ਨੂੰ ਦਮਦਮਾ ਸਾਹਿਬ ਮਿਲਣ ਨਹੀਂ ਗਿਆ, ਪਰ ਇਹਨਾਂ ਨੂੰ ਮਿਲਦੇ ਰਹੇ ਨੇ। ਇਹ ਵੀ ਕਹਿੰਦੇ ਰਹੇ ਨੇ ਕਿ ਮੇਰੀ ਦਿੱਲੀ ਨਾਲ ਯਾਰੀ ਹੈ, ਦਿੱਲੀ ਵੀ ਮੀਟਿੰਗਾਂ ਕਰਦੇ ਰਹੇ ਨੇ। ਕਿਤੇ ਇਹ ਤਾਂ ਨਹੀਂ ਲੱਗਦਾ ਕਿ ਉਧਰੋਂ ਸਾਰਾ ਸ਼ੜਯੰਤਰ ਚੱਲ ਰਿਹਾ ਹੈਗਾ?
ਦੇਖੋ, ਮੈਂ ਬੇਨਤੀ ਕਰਾਂ, ਮੈਂ ਤਾਂ ਇਹ ਕਰਦਾ ਸੀ ਭਈ ਸ਼੍ਰੋਮਣੀ ਕਮੇਟੀ ਕੱਲ੍ਹ ਉਹ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਨੂੰ 2 ਸਾਲ ਹੋ ਗਏ ਟਾਈਮ ਨਹੀਂ ਦੇ ਰਹੇ ਸਰਕਾਰ, ਤੇ ਮੈਂ ਤਾਂ ਇਹਨਾਂ ਨੂੰ ਵੀ ਉਦੋਂ ਕਿਹਾ ਸੀ ਵੀ ਜੇ ਤੁਹਾਡੇ ਨਾਲ ਕੋਈ ਲਿੰਕ ਹੈ ਕਿ ਤੁਸੀਂ ਟਾਈਮ ਲੈ ਦਿਓ ਸਾਨੂੰ। ਚੰਗੇ ਕੰਮ ਦੇ ਬੰਦੀ ਸਿੰਘਾਂ ਦਾ ਮਸਲਾ ਸੀ, ਕਿਉਂਕਿ ਵੱਡਾ ਮੁੱਦਾ ਤਾਂ ਆਪਣੇ ਕੋਲ ਉਹੋ ਹੀ ਆ ਨਾ, ਵੀ ਤੁਸੀਂ ਉਸ ਸ਼ਕਤੀ ਨੂੰ ਉਧਰ ਵਰਤੋ। ਕਿਉਂਕਿ ਜਿਹੜੀ ਪਹਿਲੀ ਮੀਟਿੰਗ ਇੱਥੇ ਸ਼੍ਰੀ ਅਕਾਲ ਤਖਤ ਤੇ ਹੋਈ ਸੀ, ਉਦੋਂ ਹੋਮ ਮਿਨਿਸਟਰ ਸਾਹਿਬ ਆਪ ਚੱਲ ਕੇ ਆਏ ਸੀ, ਤੇ ਉਦੋਂ ਮੈਂ ਕਹਿੰਦਾ ਸੀ ਵੀ ਉਦੋਂ ਕਹਿੰਦੇ ਅਸੀਂ ਅੰਦਰ ਵੜ ਕੇ ਗੱਲ ਵੀ ਕੀਤੀ ਆ। ਤੇ ਹੁਣ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕਹਿ ਰਿਹਾ ਕਿ ਆਹ 2-3 ਜਿਹੜੀਆਂ ਗੱਲਾਂ ਆ, ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋ ਜਾਵੇ, ਹਰ ਇੱਕ ਲੜੇ, ਪੀਸਫੁਲੀ ਆ ਜਾਣ, ਜਿਹੜਾ ਆਉਂਦਾ ਉਹ ਆਪਣੇ ਆ ਕੇ ਪ੍ਰਾਪਤੀ ਕਰ ਲਊਗਾ। ਤੇ ਫਿਰ ਜੇ ਕੋਈ ਸਿੰਬਲ ਦਾ ਝਗੜਾ ਆ, ਪਿਛਲੇ ਵੇਲੇ ਮਾਨ ਸਾਹਿਬ ਵੇਲੇ ਪਾਰਟੀ ਸੀ, ਬਰਨਾਲਾ ਸਾਹਿਬ ਵੇਲੇ ਸੀ, ਸਿੰਬਲ ਦਾ ਆਟੋਮੈਟਿਕਲੀ ਜਿਹੜੀ ਪਾਰਟੀ ਜਿੱਤ ਦੇ ਵਿੱਚ ਹੋਂਦ 'ਚ ਆ ਜਾਂਦੀ ਆ ਤੇ ਉਹ ਸਿੰਬਲ ਕਲੇਮ ਕਰ ਲੈਂਦੀ ਆ। ਜਿੱਦਾਂ 97 'ਚ ਬਾਦਲ ਸਾਹਿਬ ਨੇ ਬਰਨਾਲੇ ਧੜੇ ਕੋਲੋਂ ਉਹ ਲਿਆ ਸਿੰਬਲ, ਸਰਦਾਰ ਕਾਬਲ ਸਿੰਘ ਜਿਉਂਦੇ ਸੀ ਉਹਨਾਂ ਦੇ ਨਾਂ ਤੇ। ਸੋ ਇਸ ਕਰਕੇ ਆ ਜਿਹੜੀ ਖੋਹਾ ਖੋਆਈ ਵਾਲੀ ਗੱਲ ਕਰਨ ਲੱਗੇ ਆ ਜਾਂ ਇਹ ਚੁਣੌਤੀਆਂ ਵਾਲੀ ਗੱਲ ਕਰਨ ਲੱਗੇ, ਇਹ ਤਾਂ ਫਿਰ ਮੇਰਾ ਖਿਆਲ ਆ ਡੈਮੋਕ੍ਰੇਸੀ ਦਾ ਇੱਕ ਨੋਰਮ ਨਹੀਂਗਾ। ਕਿਸੇ ਸਤਿਕਾਰਯੋਗ ਭਾਸ਼ਾ ਦੇ ਨਾਲ ਤਾਂ ਸਾਰੇ ਬਾਕੀ ਵੀ ਬੋਲਦੇ ਆ ਭਾਵੇਂ, ਪਰ ਜੇ ਖੋਹਾ ਖਵਾਈ ਦਾ ਗੱਲ ਕਰਾਂਗੇ ਤਾਂ ਫਿਰ ਨੈਚੁਰਲੀ ਬੰਦੇ ਦੀ ਸੂਈ ਕਿਸੇ ਨਾ ਕਿਸੇ ਪਾਸੇ ਜਾਂਦੀ ਆ ਵੀ ਯਾਰ ਕਿਉਂ ਇਦਾਂ ਦੀਆਂ ਜਿਹੜੀਆਂ ਬੋਲੀਆਂ ਬੋਲੀਆਂ ਜਾ ਰਹੀਆਂ।
ਜੇਕਰ ਸਾਡੀ